ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ, ਇਸ ਨਵੀਂ ਵੀਡੀਓ ਤੇ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਦੇਖੋਗੇ। ਅੱਜ ਆਪਾਂ ਗੱਲ ਕਰਨੀ ਹੈ 2024 ਦੀ ਭਰਤੀ ਬਾਰੇ, ਕਿ ਜਿਹੜੀ ਕਿ ਆਲਰੇਡੀ ਪ੍ਰੋਸੈਸ ਦੇ ਵਿੱਚ ਹੈ, ਜਿਹਦੇ ਫਾਰਮ ਫਿਲ ਕੀਤੇ ਜਾ ਰਹੇ ਨੇ ਤੇ ਉਹਦੇ ਸਿਰਫ 2 ਦਿਨ ਬਾਕੀ ਨੇ। 2 ਦਿਨ ਵੀ ਕਦੇ, ਮਤਲਬ ਡੇਢ ਦਿਨ ਹੀ ਸਮਝ ਲਓ ਤੁਸੀਂ। ਤੇ ਜਿਹਦਾ ਕਿ ਮਤਲਬ ਕਿ ਪੋਰਟਲ 21 ਤਰੀਕ ਨੂੰ ਓਪਨ ਹੋਇਆ ਸੀ ਤੇ ਅੱਜ 11 ਤਰੀਕ ਹੋ ਗਈ ਹੈ, ਠੀਕ ਹੈ। ਤੇ ਜਿਹਦਾ ਪੋਰਟਲ ਪਰਸੋਂ ਤੱਕ ਜਿਹੜਾ ਮਤਲਬ ਕਿ 13 ਤਰੀਕ ਤੱਕ ਓਪਨ ਹੈ, ਠੀਕ ਆ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਵੇਖੋਗੇ, ਜੋ ਮੈਂ ਗੱਲਾਂ ਤੁਹਾਨੂੰ ਦੱਸਣੀਆਂ ਨੇ 2025 ਦੇ ਰਿਲੇਟਡ। ਤੇ 2024 ਦੇ ਕੈਂਡੀਡੇਟਸ ਥੋੜਾ ਇਸ ਚੀਜ਼ ਨੂੰ ਧਿਆਨ ਨਾਲ ਸੁਣਿਓ। ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖੋਗੇ, ਤਾਂ ਕਿ ਜਿਹੜੇ ਤੁਹਾਡੇ ਸਾਰੇ ਡਾਊਟਸ ਨੇ, ਉਹ ਮੈਨੂੰ ਕਾਫੀ ਆ ਰਹੇ ਨੇ, ਖਾਸ ਕਰਕੇ 24 ਦੀ ਭਰਤੀ ਰਿਲੇਟਡ। ਤੇ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੋਂ ਸ਼ੁਰੂ ਕਰਦੇ ਬਿਨਾਂ ਕਿਸੇ ਦੇਰੀ ਦੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 2024 ਦਾ ਹਜੇ ਰਿਜ਼ਲਟ ਮਤਲਬ ਪੈਂਡਿੰਗ ਪਿਆ, ਡਿਕਲੇਅਰ ਨਹੀਂ ਹੋਇਆ, ਕਿਉਂਕਿ ਉਹਦੇ ਕਾਫੀ ਜਿਹੜੇ ਸਟੂਡੈਂਟ ਸੀਗੇ ਹੋਲਡ ਤੇ ਪਏ ਸੀਗੇ ਤੇ ਜਿਨ੍ਹਾਂ ਦੀ ਕਿ ਵੇਟਿੰਗ ਦੇ ਵਿੱਚ ਮਤਲਬ ਕਿ ਜਾਂ ਕਹਿ ਦਈਏ ਆਪਾਂ ਫਾਈਲ ਹੋਲਡ ਤੇ ਕਰਕੇ ਉਹਨਾਂ ਨੂੰ ਮਤਲਬ ਕਿ ਰਿਜ਼ਲਟ ਡਿਲੇ ਕਰਨਾ ਪਿਆ ਕੰਪਨੀ ਨੂੰ। ਤੇ ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਜਿਹੜੇ ਤੁਹਾਡੇ ਡਾਕੂਮੈਂਟਸ ਵਗੈਰਾ ਹੁੰਦੇ ਆ, ਠੀਕ ਆ, ਉਹ ਪ੍ਰੋਪਰ ਚੰਗੀ ਤਰ੍ਹਾਂ ਮਤਲਬ ਕਿ ਦੇਖ ਕੇ ਭਰਿਆ ਕਰੋ ਜਦੋਂ ਤੁਸੀਂ ਫਾਰਮ ਫਿਲ ਵਗੈਰਾ ਕਰਦੇ ਆ, ਠੀਕ ਆ, ਕਿਉਂਕਿ ਹਲਕੀ ਜਿਹੀ ਮਿਸਟੇਕ ਨਾਲ ਆਪਣੀ ਜਿਹੜੀ ਫਾਈਲ ਆ, ਡਾਕੂਮੈਂਟ ਸਕਰੂਟਨੀ ਦਾ ਟਾਈਮ, ਉਹ ਹੋਲਡ ਤੇ ਹੋ ਜਾਂਦੀ ਹੈ, ਠੀਕ ਆ। ਚਲੋ ਜੇ ਕਿਸੇ ਦੇ ਮਦਰ ਫਾਦਰ ਦਾ ਨੇਮ ਮਤਲਬ ਕਿ ਬਾਈ ਬਰਥ ਹੀ ਜਿਵੇਂ ਕਹਿ ਦਈਏ ਜਾਂ ਬਾਈ ਤੁਸੀਂ ਜਿਵੇਂ ਸਕੂਲ ਚ ਲੱਗਦੇ ਹਨਾ, ਤੇ ਉਦੋਂ ਤੁਸੀਂ ਗਲਤ ਆ ਤਾਂ ਕੁਝ ਕਹਿ ਨਹੀਂ ਸਕਦੇ, ਬਟ ਫਿਰ ਵੀ ਕੋਸ਼ਿਸ਼ ਕਰਨੀ ਆ ਕਿ ਤੁਸੀਂ ਜਿਹੜਾ ਆਪਦੇ ਡਾਕੂਮੈਂਟ ਵਗੈਰਾ ਪਹਿਲਾਂ ਇਹ ਚੀਜ਼ਾਂ ਧਿਆਨ ਮਤਲਬ ਕਿ ਦੇਣ ਯੋਗ ਹੁੰਦੀਆਂ, ਠੀਕ ਆ। ਤੇ ਆਪਾਂ ਜਿਹੜੀ ਗੱਲ ਕਰਨੀ ਆ 2024 ਦੇ ਭਰਤੀ ਮਤਲਬ ਜਿਹੜੀ ਪੈਂਡਿੰਗ ਪਈ ਆ, ਠੀਕ ਆ, ਉਹਦਾ ਰਿਜ਼ਲਟ ਜਿਹੜਾ ਉਹ ਬਹੁਤ ਜਲਦੀ ਆ ਰਿਹਾ, ਬਹੁਤ ਜਲਦੀ। ਬਸ ਮੈਂ ਤੁਹਾਨੂੰ ਡੇਟ ਨਹੀਂ ਦੱਸ ਸਕਦਾ ਗਾ, ਕਿਉਂਕਿ ਜਿਹੜਾ ਮਹਿਕਮੇ ਦੇ ਵਿੱਚ ਕੁਝ ਪੱਕੀਆਂ ਡੇਟਸ ਨਹੀਂ ਹੁੰਦਾ। ਕਈ ਵਾਰੀ ਜਿਹੜੀ ਡੇਟ ਦਿੱਤੀ ਹੁੰਦੀ ਆ, ਉਹ ਜਾਂ ਤਾਂ ਉਸ ਤੋਂ ਪਹਿਲਾਂ ਵੀ ਕੰਮ ਕਰ ਲਿਆ ਜਾਂਦਾ ਜਾਂ ਫਿਰ ਉਹਨੂੰ ਡਿਲੇ ਕਰ ਦਿੱਤਾ ਜਾਂਦਾ। ਜਿੱਦਾਂ ਕਿ 2023 ਵਾਲਿਆਂ ਦੀ ਜੁਆਇਨਿੰਗ ਹੋਈ ਸੀ, ਠੀਕ ਹੈ, ਤਾਂ ਉਹ ਕਿੰਨੀ ਮਤਲਬ ਤਿੰਨ ਵਾਰ ਡੇਟਾਂ ਚੇਂਜ ਹੋਈਆਂ ਹਨਾ। ਤਾਂ ਇਸ ਮਤਲਬ ਕਿ ਮੈਂ ਹੁਣ ਕਈ ਵਾਰ ਕਹਿ ਦਿੰਦੇ ਮੁੰਡੇ ਕੁੜੀਆਂ ਵੀ ਸਾਨੂੰ ਕੋਈ ਪੱਕੀ ਐਗਜ਼ੈਕਟ ਡੇਟ ਦੱਸ ਦਿਓ, ਤਾਂ ਡੇਟ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਬਸ ਮਾਰਚ ਦੇ ਮਤਲਬ ਕਿ ਜਿਵੇਂ ਕਹਿ ਦਈਏ ਮਾਰਚ ਦੇ ਬਿਲਕੁਲ ਲਾਸਟ ਦੇ ਵਿੱਚ ਔਰ ਅਪ੍ਰੈਲ ਦੇ ਫਸਟ ਵੀਕ ਤੱਕ ਤੁਹਾਡਾ ਰਿਜ਼ਲਟ ਤੁਹਾਡੇ ਹੱਥਾਂ 'ਚ ਹੋਊਗਾ, ਠੀਕ ਆ। ਔਰ ਜਿਨ੍ਹਾਂ ਦੇ ਮਤਲਬ ਕਿ ਪੂਰੇ ਪੁਆਇੰਟਾਂ ਪੁਆਇੰਟਾਂ ਦੇ ਨੰਬਰ ਨੇ, ਮੈਂ ਉਹਨਾਂ ਬਾਰੇ ਗੱਲ ਕਰਨੀ ਆ, ਠੀਕ ਆ। ਤੇ ਵੀ ਜਿਹੜਾ ਤੁਸੀਂ ਫਾਰਮ ਫਿਲ ਬਾਰੇ ਪੁੱਛ ਰਹੇ ਨੇ ਮੈਨੂੰ ਕਾਫੀ ਸਟੂਡੈਂਟਸ ਵੀ ਅਸੀਂ ਫਾਰਮ ਫਿਲ ਕਰੀਏ ਜਾਂ ਨਾ ਕਰੀਏ, ਮਤਲਬ ਦੁਵਿਧਾ ਦੇ ਵਿੱਚ ਨੇ, ਠੀਕ ਆ। ਤੇ ਤੁਸੀਂ ਇਹ ਚੀਜ਼ ਥੋੜੀ ਜਿਹੀ ਧਿਆਨ ਨਾਲ ਦੇਖਣੀ ਹੈ। ਪਰ ਮੈਂ ਇਹ ਚੀਜ਼ ਸਾਰਿਆਂ ਨੂੰ, 2024 ਵਾਲੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਸਾਰਿਆਂ ਨੂੰ ਹੀ ਮਤਲਬ ਕਿ ਟਾਰਗੇਟ ਕਰਕੇ ਵੀਡੀਓ ਬਣਾਈ ਆ, ਤਾਂ ਸਾਰੀ ਵੀਡੀਓ ਮਤਲਬ ਕਿ ਤੁਸੀਂ ਧਿਆਨ ਨਾਲ ਹੀ ਦੇਖਣੀ ਆ। ਮੈਂ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਤੁਹਾਡਾ ਕੋਈ ਡਾਊਟ ਜੇ ਰਹਿੰਦਾ ਵੀ ਤਾਂ ਤੁਹਾਡੇ ਵੀਡੀਓ ਸਕਿਪ ਕਰਕੇ ਹੋਊਗਾ। ਜੇ ਤੁਸੀਂ ਵੀਡੀਓ ਸਕਿਪ ਨਾ ਕੀਤੀ ਤਾਂ ਫਿਰ ਤੁਹਾਨੂੰ ਮਤਲਬ ਕੋਈ ਡਾਊਟ ਜਿਹੜਾ ਉਹ ਨਹੀਂ ਰਹੂਗਾ, ਤੇ ਇਸ ਕਰਕੇ ਜਿਹੜਾ ਤੁਸੀਂ ਧਿਆਨ ਦੇਣਾ ਹੈ। ਤਾਂ ਜਿਨ੍ਹਾਂ ਦੇ ਨੰਬਰ ਜਿੱਦਾਂ ਕਿ 1-1.5 ਨੰਬਰ ਵੱਧ ਆ ਜਿਨ੍ਹਾਂ ਦਾ, ਉਹਨਾਂ ਨੇ ਤਾਂ ਫਾਰਮ ਫਿਲ ਕਰਨਾ ਹੀ ਕਰਨਾ, 101% ਕਰਨਾ, ਠੀਕ ਆ। 2 ਦਿਨ ਬਾਕੀ ਨੇ, ਠੀਕ ਆ। ਅੱਜ ਕਰ ਦਿਓ, ਕੱਲ ਕਰ ਦਿਓ, ਠੀਕ ਆ। ਪਰਸੋਂ ਮਤਲਬ ਕਿ ਥੋੜੀ ਵੈਬਸਾਈਟ ਮਤਲਬ ਜਿਵੇਂ ਕਹਿ ਦਈਏ ਲਾਸਟ ਦਿਨਾਂ ਦੇ ਵਿੱਚ ਹੈਂਗ ਹੋਣ ਲੱਗ ਜਾਂਦੀ ਹੈ। ਇਸ ਕਰਕੇ ਜਿਹੜਾ ਤੁਸੀਂ ਇਹਦਾ ਮਤਲਬ ਕਿ ਫਾਰਮ ਫਿਲ ਵਗੈਰਾ ਜ਼ਰੂਰ ਕਰੋ, ਠੀਕ ਆ। ਔਰ ਜਿਨ੍ਹਾਂ ਦੇ 2 ਤੋਂ 3 ਨੰਬਰ ਵੱਧ ਨੇ, ਉਹਨਾਂ ਨੂੰ ਵੀ ਕਰਨਾ ਚਾਹੀਦਾ, ਠੀਕ ਆ। ਹੁਣ ਤੁਸੀਂ ਕਹੋਗੇ ਵੀ ਤੁਸੀਂ ਤਾਂ ਕਿਹਾ ਸੀ ਵੀ 2 ਨੰਬਰ ਤੋਂ ਵੱਧ ਨਹੀਂ ਜਾਂਦੀ। ਦੇਖੋ, ਕੱਟ ਆਫ ਮੇਰੇ ਹੱਥ ਦੇ ਵਿੱਚ ਨਹੀਂ ਹੈਗੀ। ਮੈਂ ਮਤਲਬ ਕਿ ਤੁਹਾਨੂੰ ਇਹ ਗੱਲ ਦੱਸੀ ਵੀ ਇੱਥੋਂ ਤੱਕ ਕੱਟ ਆਫ ਜਾਊਗੀ, ਇਹ ਤੋਂ ਵੱਧ ਨਹੀਂ ਜਾਂਦੀ ਜੀ, ਠੀਕ ਆ। ਬਟ ਫਿਰ ਵੀ ਤੁਸੀਂ ਰਿਸਕ ਫ੍ਰੀ ਤਾਂ ਰਹੋ ਨਾ, ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਲੋਡ ਤਾਂ ਨਹੀਂ ਹੋਣਾ ਚਾਹੀਦਾ ਵੀ ਕਈ ਹੁਣ ਜਿਵੇਂ ਮੇਰੇ ਵਰਗੇ ਹੁੰਦੇ ਸਟੂਡੈਂਟਸ ਹਨਾ, ਐਵਰੇਜ ਸਟੂਡੈਂਟ ਹੁੰਦੇ ਆ ਕਿ ਜਿਨ੍ਹਾਂ ਨੂੰ ਡਰ ਹੁੰਦਾ ਵੀ ਜਾਂ ਜਿਵੇਂ ਕਹਿ ਦਈਏ ਵੀ ਮਤਲਬ ਕਿ ਮਿਡਲ ਕਲਾਸ ਫੈਮਿਲੀ ਨਾਲ ਸੰਬੰਧ ਰੱਖਦੇ ਨੇ, ਤੇ ਉਹ ਸਟੂਡੈਂਟ ਮਤਲਬ ਕਿ ਜ਼ਿਆਦਾਤਰ ਦੁਵਿਧਾ ਦੇ ਵਿੱਚ ਨੇ ਵੀ ਸਾਡਾ ਜੇ ਸਿਲੈਕਸ਼ਨ ਨਾ ਹੋਈ ਤਾਂ ਸਾਡਾ ਕੀ ਹੋਊਗਾ, ਠੀਕ ਹੈ। ਇਸ ਕਰਕੇ ਮਤਲਬ ਕਿ ਮੈਂ 2024 ਦੇ ਸਾਰੇ ਸਟੂਡੈਂਟਸ ਨੂੰ ਕਹੂੰਗਾ ਜਿਨ੍ਹਾਂ ਦੇ 5 ਨੰਬਰ ਤੋਂ ਨੰਬਰ ਘਟਦੇ ਨੇ, ਠੀਕ ਆ। ਹੁਣ ਤੁਸੀਂ ਫਿਰ ਮੈਂ ਵਾਰੀ-ਵਾਰੀ ਉਹੀ ਗੱਲ ਕਹਿਣਾ, ਤੁਸੀਂ ਫਿਰ ਕਹੋਗੇ ਵੀ ਕਿੱਥੇ 2 ਨੰਬਰ, ਕਿੱਥੇ 5 ਨੰਬਰ। ਮੈਂ ਤੁਹਾਨੂੰ ਇੱਕ ਸੇਫ ਸਾਈਡ ਚੱਲਣ ਲਈ ਕਹਿ ਰਿਹਾ, ਕਿਉਂਕਿ ਭਰਤੀ 1 ਸਾਲ ਬਾਅਦ ਰਿਲੀਜ਼ ਹੁੰਦੀ ਹੈ, ਠੀਕ ਆ। ਰੱਬ ਨਾ ਕਰੇ ਕਿਤੇ 0.0001% ਤੁਹਾਡਾ 1 ਪੁਆਇੰਟ ਤੇ ਨੰਬਰ ਰਹਿ ਗਿਆ ਤੁਹਾਡਾ, ਠੀਕ ਆ, ਤਾਂ ਤੁਹਾਨੂੰ ਸਾਲ ਨਹੀਂ ਹੁਣ 2 ਸਾਲ ਮਤਲਬ ਵੇਟ ਕਰਨੀ ਪਊਗੀ, ਠੀਕ ਹੈ, ਕਿਉਂਕਿ 25 ਵਾਲੀ ਭਰਤੀ ਤੁਸੀਂ ਲੰਘਾ ਦੇਣੀ ਹੈ, ਫਿਰ 26 ਵਾਲੀ ਭਰਤੀ ਆਊਗੀ, ਫਿਰ ਤੁਸੀਂ ਉਹਨੂੰ ਫਾਰਮ ਫਿਲ ਕਰੋਗੇ ਕਿਤੇ, ਮਤਲਬ ਬਹੁਤ ਜ਼ਿਆਦਾ ਤੁਸੀਂ ਮਤਲਬ ਕਿ ਪਿੱਛੇ ਚੱਲ ਜਾਓਗੇ, ਘੱਟੋ ਘੱਟ 2 ਸਾਲ ਪਿੱਛੇ ਚੱਲ ਜਾਓਗੇ। ਇਸ ਕਰਕੇ ਮੇਰੀ ਮਤਲਬ ਕਿ ਤੁਹਾਨੂੰ ਅਪੀਲ ਆ ਸਾਰਿਆਂ ਨੂੰ ਕਿ ਜਿਨ੍ਹਾਂ ਦੇ 5 ਨੰਬਰ ਤੋਂ ਘਟਦੇ ਨੇ, ਹਾਂ 5 ਨੰਬਰ ਤੋਂ ਵੱਧ ਵਾਲੇ ਆ, 10 ਨੰਬਰ ਨੇ, ਠੀਕ ਆ, ਚਲੋ ਉਹਨਾਂ ਨੂੰ ਇੰਨੀ ਜ਼ਰੂਰਤ ਨਹੀਂ ਹੈਗੀ, ਬਟ ਜਿਨ੍ਹਾਂ ਦੇ ਨੰਬਰ 5 ਤੋਂ ਘਟਦੇ ਨੇ, ਠੀਕ ਆ, ਉਹ ਬਿਲਕੁਲ ਇਸ ਚੀਜ਼ ਨੂੰ ਜ਼ਰੂਰ ਭਰਿਓ। ਤਾਂ ਜੇ ਤੁਹਾਨੂੰ ਮੈਂ ਸਾਰਿਆਂ ਨੂੰ ਕਹਾਂ ਤਾਂ ਫਾਰਮ ਮੇਰੇ ਅਕੋਰਡਿੰਗ ਤੁਹਾਨੂੰ ਸਾਰਿਆਂ ਨੂੰ ਫਿਲ ਕਰਨਾ ਚਾਹੀਦਾ। ਕੁਝ ਨਹੀਂ ਹੁੰਦਾਗਾ, 500, 1000, ਕੋਈ 1500 ਨਾਲ ਤੁਸੀਂ ਕੋਈ ਮਤਲਬ ਕਿ ਉਹ ਨਹੀਂ ਹੋਣ ਲੱਗੇ, ਗਰੀਬ ਨਹੀਂ ਹੋਣ ਲੱਗੇ, ਠੀਕ ਆ। ਜਦੋਂ ਮਹਾਰਾਜ ਨੇ ਤੁਹਾਡੇ ਵਰਦੀ ਪਵਾਤੀ ਤਾਂ ਸਾਰੇ ਕਹਿੰਦੇ ਹੁੰਦੇ ਧੋਣੇ ਧੋਤੇ ਜਾਣਗੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਤੁਸੀਂ ਸਾਰਿਆਂ ਨੇ ਜਿਹੜੀ ਉਹ ਭਰਤੀ ਫਿਲ ਕਰਨੀ ਆ। ਜਿਹੜੇ 2 ਦਿਨ ਬਾਕੀ ਨੇ, ਆਪੋ ਆਪਣੇ ਕਿਸੇ ਸਾਈਬਰ ਕੈਫੇ ਤੇ ਜਾਓ ਤੇ ਉੱਥੇ ਜਾ ਕੇ ਆਪਣਾ ਜਿਹੜਾ ਫਾਰਮ ਫਿਲ ਕਰੋ। ਤੇ ਫਾਰਮ ਫਿਲ ਕਰਦੇ ਨੇ ਆਪਦੀਆਂ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਵੀ ਆਪਣਾ name, father name, mother name, ਜੋ ਤੁਹਾਡਾ ਸੈਸ਼ਨ ਰਿਹਾ 10th ਦਾ, ਪਲੱਸ 2 ਦਾ, ਠੀਕ ਆ, ਉਹ ਹਰ ਇੱਕ ਚੀਜ਼ ਨੂੰ ਪੂਰੇ ਪ੍ਰੋਪਰ ਤਰੀਕੇ ਨਾਲ ਭਰਨਾ, ਠੀਕ ਆ। ਜਿਨ੍ਹਾਂ ਨੇ ਭਰਤਾ ਵੈਲ ਐਂਡ ਗੁੱਡ ਆ, ਜਿਨ੍ਹਾਂ ਨੇ ਨਹੀਂ ਭਰਿਆ ਉਹ ਕਿਰਪਾ ਕਰਕੇ ਜ਼ਰੂਰ ਭਰੋ, ਠੀਕ ਆ, ਤਾਂ ਕਿ ਤੁਹਾਨੂੰ ਮਤਲਬ ਕਿ ਬਾਅਦ ਵਿੱਚ ਪਛਤਾਵਾ ਨਾ ਹੋਵੇ, ਕਿਉਂਕਿ ਇਹ ਜਿਹੜਾ ਪੋਰਟਲ ਆ ਦੁਬਾਰਾ ਫਿਰ ਨਹੀਂ ਓਪਨ ਹੋਊਗਾ, ਕਿਉਂਕਿ PSSSB ਕਈ ਵਾਰ ਓਪਨ ਕਰ ਦਿੰਦੀ ਹੈ ਪੋਰਟਲ, ਮਤਲਬ ਕਿ ਰੀਓਪਨ ਕਰ ਦਿੰਦੇ ਨੇ, ਪਰ Punjab Police ਦਾ ਪੋਰਟਲ ਜਦੋਂ ਇੱਕ ਵਾਰ ਬੰਦ ਹੋ ਜਾਂਦਾ ਭਰਤੀ ਦਾ, ਠੀਕ ਆ, ਫਿਰ ਉਸ ਤੋਂ ਬਾਅਦ ਉਹ ਓਪਨ ਨਹੀਂ ਹੁੰਦਾ। ਸੋ ਮੈਂ ਉਮੀਦ ਕਰਦਾ ਤੁਸੀਂ ਵੀਡੀਓ ਸਾਰੀ ਨੂੰ ਧਿਆਨ ਨਾਲ ਸੁਣਿਆ ਹੋਊਗਾ, ਚੰਗੀ ਤਰ੍ਹਾਂ ਸਮਝ ਗਏ ਹੋਵੋਗੇ, ਠੀਕ ਆ। ਤੇ ਕਮੈਂਟ ਕਰਨ ਤੋਂ ਪਹਿਲਾਂ ਸਾਰੀ ਪਹਿਲਾਂ ਵੀਡੀਓ ਦੇਖਿਆ ਕਰੋ, ਮੇਰੀ ਇਹੀ ਬੇਨਤੀ ਆ। ਤੇ ਸਾਰਿਆਂ ਨੂੰ ਮਤਲਬ ਕਿ ਮੈਂ ਸ਼ੁਭ ਕਾਮਨਾਵਾਂ ਦਿੰਦਾ, ਠੀਕ ਆ, ਵੀ ਤੁਹਾਡਾ 24 ਦਾ ਰਿਜ਼ਲਟ ਬਹੁਤ ਛੇਤੀ ਆ ਰਿਹਾ। ਤੁਹਾਡੇ ਜਿਹੜੇ ਸਿਲੈਕਟ ਹੋ ਗਏ ਕੈਂਡੀਡੇਟ ਉਹਨਾਂ ਨੂੰ ਤਾਂ ਬਹੁਤ ਬਹੁਤ ਸ਼ੁਭ ਕਾਮਨਾ ਹੋਣਗੀਆਂ, ਠੀਕ ਆ। ਤੇ ਜਿਹੜੇ ਰਹਿ ਜਾਣਗੇ ਕੈਂਡੀਡੇਟ ਉਹ 2025 ਦੀ ਭਰਤੀ ਵਿੱਚ ਉਸ ਤੋਂ ਵੀ ਜ਼ਿਆਦਾ ਮਤਲਬ ਕਿ ਮਿਹਨਤ ਕਰਕੇ ਅੱਗੇ ਆਉਣ ਦੀ ਜਿਹੜੀ ਉਹ ਕੋਸ਼ਿਸ਼ ਕਰਨੀ ਹੈ, ਠੀਕ ਆ। ਤੇ 2025 ਦੇ ਵਿੱਚ ਤੁਹਾਡੀ ਜਿਹੜੀ ਸਿਲੈਕਸ਼ਨ ਹੋਊਗੀ, ਠੀਕ ਆ, ਭਰਤੀ ਦੇ ਵਿੱਚ, ਤੇ ਉਸ ਦੇ ਬਾਰੇ ਵੀ ਤੁਹਾਨੂੰ ਮੈਂ ਮਤਲਬ ਕਿ ਅੱਗੇ ਗਾਈਡ ਕਰਦਾ ਰਹੂੰਗਾ। ਬਾਕੀ ਜਿਹੜੇ 24 ਵਾਲੇ ਮੁੰਡੇ ਕੁੜੀਆਂ, ਠੀਕ ਆ, ਤੇ ਬੇਨਤੀ ਹੈ ਬਸ ਤੁਹਾਡੇ ਅੱਗੇ ਕਿ ਜਿਹੜਾ ਆਪਣਾ ਪ੍ਰੋਪਰ ਜਿਹੜਾ 2025 ਦਾ ਫਾਰਮ ਫਿਲ ਕਰੋ ਤਾਂ ਕਿ ਤੁਹਾਨੂੰ ਮਤਲਬ ਕਿ ਕੋਈ ਅੱਗੇ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।